ਜਲੰਧਰ ਦੀ ਜਿਮਨੀ ਚੋਣ ਦਾ ਬੁਖਾਰ ਦਿਨੋਂ ਦਿਨ ਚੜ੍ਹਦਾ ਜਾ ਰਿਹਾ ਤੇ ਬੁਖਾਰ ਹੁਣ ਪੰਜਾਬ ਦੇ ਮੰਤਰੀਆਂ ਦੇ ਸਿਰ ਤੇ ਵੀ ਚੜ੍ਹ ਕੇ ਬੋਲਣ ਲੱਗਿਆ ਹੈ। ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਖੁਦ ਪੋਸਟਰ ਲਾਉਂਦੇ ਹੋਏ ਵਿਖਾਈ ਦੇ ਰਹੇ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਬੇਸ਼ੱਕ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਚੋਣ ਹਾਰ ਗਏ ਹੋਣ, ਪਰ ਹੁਣ ਉਹਨਾਂ ਨੇ ਕਮਾਨ ਸੰਭਾਲ ਲਈ ਹੈ ਜਲੰਧਰ ਵੈਸਟ ਦੇ ਵਾਰਡ ਨੰਬਰ ਅਠੱਤਰ ਦੀ, ਜਿੱਥੇ ਉਹ ਖੁਦ ਪੋਸਟਰ ਲਾਉਂਦੇ ਹੋਏ ਨਜ਼ਰ ਆਏ। ਉਹਨਾਂ ਨੇ ਇੱਕ ਵੀਡੀਓ ਆਪਣੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਤੇ ਜਿਸ ਦੇ ਨਾਲ ਕੁਝ ਸਤਰਾਂ ਵੀ ਲਿਖੀਆਂ ਨੇ। ਕੁਲਦੀਪ ਧਾਲੀਵਾਲ ਲਿਖਦੇ ਆ ਕਿ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ 'ਚ ਪਾਰਟੀ ਨੇ ਮੇਰੀ ਡਿਊਟੀ ਲਗਾਈ ਹੈ। ਪਾਰਟੀ ਵਰਕਰਾਂ ਦੇ ਨਾਲ ਨਾਲ ਮੈਂ ਵਾਰਡ ਨੰਬਰ ਅਠੱਤਰ 'ਚ ਪੋਸਟਰ ਵੀ ਲਗਾ ਰਿਹਾ ਹਾਂ। ਇਹ ਆਮ ਆਦਮੀ ਪਾਰਟੀ ਦੀ ਖੂਬਸੂਰਤੀ ਹੈ ਕਿ ਇੱਥੇ ਪਾਰਟੀ ਦੇ ਸਾਰੇ ਵਰਕਰ ਬਰਾਬਰ ਨੇ, ਕੋਈ ਮੰਤਰੀ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਭ ਪਹਿਲਾਂ ਅਸੀਂ ਪਾਰਟੀ ਦੇ ਵਲੰਟੀਅਰ ਹਾਂ। ਇਹ ਗੱਲ ਉਹਨਾਂ ਨੇ ਲਿਖੀ ਹੈ ਤੇ ਨਾਲ ਵੀਡੀਓ ਸਾਂਝੀ ਕੀਤੀ ਹੈ। ਬੇਸ਼ੱਕ ਆਮ ਆਦਮੀ ਪਾਰਟੀ ਇਸ ਜਿਮਨੀ ਚੋਣ ਨੂੰ ਜਿੱਤਣ ਲਈ ਪੂਰੀ ਵਾਹ ਲਾ ਰਹੀ ਹੈ। ਕਈ ਮੰਤਰੀਆਂ ਦੀ ਡਿਊਟੀ ਹੈ ਜਿਹੜੀ ਉਹ ਲਾਈ ਗਈ ਹੈ, ਚਾਰ ਮੰਤਰੀ ਲਾਏ ਗਏ ਹੈ, ਤੇਈ ਵਿਧਾਇਕ ਅਤੇ ਕੁਝ ਵੱਡੇ ਆਗੂਆਂ ਦੀ ਡਿਊਟੀ ਲਾਈ ਹੈ। ਕਮਾਨ ਨੂੰ ਲੈ ਕੇ ਹਜੇ ਰੌਲਾ ਹੈ ਕਿ Bhagwant Mann ਨੇ ਕਰਨੀ ਹੈ ਜਾਂ ਫਿਰ ਸੰਦੀਪ ਪਾਠਕ ਨੇ ਕਰਨੀ ਹੈ। ਪਾਰਟੀ ਨੇ ਅਧਿਕਾਰਤ ਤੌਰ ਤੇ ਸੰਦੀਪ ਪਾਠਕ ਦੇ ਹੱਥ 'ਚ ਕਮਾਨ ਫੜਾਈ ਹੈ, ਪਰ Bhagwant Mann ਕਹਿੰਦੇ ਕਿ ਮੇਰੀ ਅਗਵਾਈ 'ਚ ਚੋਣ ਲੜੀ ਜਾਣੀ ਹੈ, ਮੈਂ ਸਾਰਾ ਕੁਝ ਦੇਖਣਾ ਹੈ। ਹੁਣ ਤੁਹਾਨੂੰ ਸਵੇਰੇ ਹੀ ਖਬਰ ਦਿੱਤੀ ਸੀ ਇਸ ਬਾਰੇ। ਮਸਲਾ ਤਾਂ ਇਹ ਹੈ ਕਿ ਕੁਲਦੀਪ ਧਾਲੀਵਾਲ ਹੁਣੀ ਪੋਸਟਰ ਲਾਉਣ, ਖੂਬਸੂਰਤ ਗੱਲ ਹੈ ਕਿ ਇੱਕ ਮੰਤਰੀ ਆਮ ਵਰਕਰ ਵਾਂਗੂ ਪੋਸਟਰ ਲਾਉਂਦਾ ਨਜ਼ਰ ਆਉਂਦਾ ਹੈ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਇਹ ਵੀ ਚੀਜ਼ ਜੁੜੀ ਹੋਈ ਹੈ ਕਿ ਉਹ ਸਟੰਟਬਾਜ਼ੀ ਬਹੁਤ ਹੀ ਜ਼ਿਆਦਾ ਕਰਦੇ ਆ, ਗੈਲਰੀ ਦੇ ਲਈ ਪਲੇ ਕਰਦੇ ਆ ਕਿ ਮੀਡੀਆ ਉਹਨਾਂ ਨੂੰ ਕਿੱਥੇ ਕੈਚ ਕਰਦਾ ਕਿੱਥੇ ਨਹੀਂ। ਤੁਸੀਂ ਉਹਨਾਂ ਦੀ ਉਹ ਟਮਾਟਰਾਂ ਵਾਲੀ ਵੀਡੀਓ ਵੀ, ਜਿਸ ਲਈ ਉਹ ਬਹੁਤ ਜ਼ਿਆਦਾ ਹਜੇ ਤੱਕ ਟਰੋਲ ਹੁੰਦੇ ਆ ਰਹੇ ਆ। ਪਰ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਸਾਰੀ ਤਾਕਤ ਝੋਕ ਰਹੀ ਹੈ ਜਲੰਧਰ ਪੱਛਮੀ ਦੀ ਇਸ ਜਿਮਨੀ ਚੋਣ ਦੇ ਵਿੱਚ। ਪਹਿਲਾਂ ਉਹਨਾਂ ਨੇ ਜਲੰਧਰ ਦੀ ਉੱਪਰ ਲੋਕ ਸਭਾ ਦੀ ਚੋਣ 'ਚ ਵੀ ਇਸੇ ਤਰ੍ਹਾਂ ਨਾਲ ਹੀ ਤਾਕਤ ਝੋਕੀ ਸੀ। ਇਸ ਵਾਰ ਕਈ ਸਮੀਕਰਨ ਆਮ ਆਦਮੀ ਪਾਰਟੀ ਦੇ ਹੱਕ 'ਚ ਵੀ ਬੈਠਦੇ ਨਜ਼ਰ ਆਉਂਦੇ ਆ। ਪਰ ਕੁੱਲ ਮਿਲਾ ਕੇ ਦੇਖਿਆ ਜਾਵੇ, ਆਮ ਆਦਮੀ ਪਾਰਟੀ ਬੇਸ਼ੱਕ ਇਸ ਮਾਮਲੇ ਦੇ ਵਿੱਚ ਅੱਗੇ ਲੰਘਦੀ ਵਿਖਾਈ ਦੇ ਰਹੀ ਹੈ। ਕੁਲਦੀਪ ਧਾਲੀਵਾਲ ਪੋਸਟਰ ਲਾਉਂਦੇ ਵਿਖਾਈ ਦੇ ਰਹੇ ਨੇ, Bhagwant Mann ਅਤੇ ਸੰਦੀਪ ਪਾਠਕ ਫਿਲਹਾਲ ਇਸ ਗੱਲ 'ਚ ਉਲਝੇ ਹੋਏ ਹੈ ਕਿ ਕਮਾਨ ਕਿਹਨੇ ਕਰਨੀ ਹੈ। ਇਹ ਵੀ ਇੱਕ ਖੂਬਸੂਰਤੀ ਹੈ ਕਿ ਆਮ ਆਦਮੀ ਪਾਰਟੀ ਦੀ ਕੁਲਦੀਪ ਸਿੰਘ ਧਾਲੀਵਾਲ ਦੇ ਬਕੌਲ ਕੇ ਹਜੇ ਕਮਾਨ ਸਪਸ਼ਟ ਨਹੀਂ ਕਿ ਉਹ ਕਿਹਨੇ ਕਰਨੀ ਹੈ, ਜਿੱਤ ਦਾ ਠੀਕਰਾ ਸਿਹਰਾ ਕਿਹਨੂੰ ਜਾਣਾ ਤੇ ਹਾਰ ਦਾ ਠੀਕਰਾ ਕਿਹਦੇ ਸਿਰ ਤੇ ਭੰਨਿਆ ਜਾਣਾ, ਇਹ ਹਾਲੇ ਕਲੀਅਰ ਨਹੀਂ। ਆਉਂਦੇ ਸਮੇਂ 'ਚ ਇਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਕਲੀਅਰ ਹੋ ਜਾਣਗੀਆਂ। ਕੁਲਦੀਪ ਸਿੰਘ ਧਾਲੀਵਾਲ ਨੂੰ ਕੀ ਪਤਾ ਇਹਨਾਂ ਪੋਸਟਰਾਂ ਲਾਇਆਂ ਦਾ ਮੁੱਲ ਪੈ ਜੇ ਤੇ ਜਿਹੜੀ ਉਹਨਾਂ ਦੀ ਹਾਰ ਤੋਂ ਬਾਅਦ ਕਿਰਕਰੀ ਹੋਈ ਹੈ, ਸ਼ਾਇਦ ਉਸ ਤੋਂ ਬਚਦਿਆਂ ਹੋਇਆਂ ਉਹਨਾਂ ਨੂੰ ਸ਼ਾਬਾਸ਼ੀ ਮਿਲ ਜੇ ਤੇ ਮੰਤਰੀ ਵਾਲਾ ਅਹੁਦਾ, ਵੈਸੇ ਵੀ ਉਹਨਾਂ ਕੋਲ ਇੱਕ ਹੁਣ ਨਾਂ ਦਾ ਮੰਤਰੀ ਵਾਲਾ ਅਹੁਦਾ ਆ, ਵਿਭਾਗ ਤਾਂ ਉਹਨਾਂ ਕੋਲੇ ਕੋਈ ਨਹੀਂ। ਜਿਹੜਾ ਵਿਭਾਗ ਹੈ ਕਹਿੰਦੇ ਮਹੀਨੇ ਮੱਸਿਆ ਹੀ ਕੋਈ ਫਾਈਲ ਜਾਂਦੀ ਆ ਉਹਦੀ। ਅਦਰਵਾਈਜ਼ ਜਿਹੜੇ ਉਹਨਾਂ ਕੋਲੇ ਪਹਿਲਾਂ ਵਿਭਾਗ ਸੀ ਖੇਤੀਬਾੜੀ ਪੰਚਾਇਤੀ ਰਾਜ ਦਾ, ਬੜੇ ਤਕੜੇ ਵਿਭਾਗ ਸੀ ਤੇ ਉਹਨਾਂ ਨੇ ਕੁਛ ਕਰਨ ਦੀ ਕੋਸ਼ਿਸ਼ ਵੀ ਵਿਖਾਈ ਹੈ, ਪਰ ਕਹਿੰਦੇ ਨੇ ਕਿ ਜਿੱਥੇ ਉਹ ਛੱਡ ਕੇ ਗਏ ਨੇ ਕੁਝ ਕੰਮ ਉੱਥੇ ਹੀ ਰੁਕੇ ਹੋਏ ਨੇ, ਖਾਸ ਕਰਕੇ ਖੇਤੀ ਨੀਤੀ ਵਰਗਾ ਮਸਲਾ। ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੀ ਮਿਹਨਤ ਰੰਗ ਲਿਆਉਂਦੀ ਹੈ ਜਾਂ ਨਹੀਂ, ਇਹ ਤਾਂ ਹੁਣ ਜਲੰਧਰ ਦੇ ਲੋਕ ਦਸ ਜੁਲਾਈ ਨੂੰ ਦੱਸ ਦੇਣਗੇ।